ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਸਿਰਫ ਦੋ ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। ਦੋ ਸਲਾਈਆਂ ਨੂੰ ਆਪਾਂ ਵਾਰ-ਵਾਰ ਰਿਪੀਟ ਕਰਨਾ ਹੈ। ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਸਿੱਧੇ ਪਾਸੇ ਤੋਂ ਇਸ ਤਰ੍ਹਾਂ ਦਾ ਡਿਜ਼ਾਈਨ ਦਿਖਾਈ ਦਿੰਦਾ ਤੇ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਦਿਖਾਈ ਦਿੰਦਾ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 4 ਦੇ ਮਲਟੀਪਲ, ਇੱਕ ਕੁੰਡਾ ਆਪਾਂ ਵਾਧੂ ਰੱਖ ਲੈਣਾ, ਜਿਵੇਂ 4 4 4 ਤੇ ਲਾਸਟ ਤੇ ਇੱਕ ਕੁੰਡਾ ਵਾਧੂ ਲੈ ਲੈਣਾ, ਤਾਂ ਆਪਣਾ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੀ ਕੋਟੀਆਂ, sweater, cap, skivvy, blouse, girls top, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਹਨੂੰ ਪਾਵਾਂਗੇ। ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ। ਇਹਦੇ ਵਾਸਤੇ ਜਿਹੜਾ ਆਪਾਂ ਬਾਰਡਰ ਬਣਾਉਣਾ, ਇਸ ਤਰ੍ਹਾਂ ਦਾ ਬਣਾਉਣਾ। ਨੀਚੇ ਬਾਰਡਰ ਜਿਵੇਂ ਆਪਾਂ ਇੱਕ ਕੁੰਡਾ ਉਲਟੇ ਸਿੱਧੇ ਦਾ ਬਾਰਡਰ ਬਣਾਉਂਦੇ ਆ, ਉਸੇ ਤਰ੍ਹਾਂ ਬਾਰਡਰ ਬਣਾਉਣਾ। ਜਿਹੜਾ ਆਪਣਾ ਜਦੋਂ ਆਪਾਂ ਬਾਰਡਰ ਬਣਾਵਾਂਗੇ ਤਾਂ ਇੱਕ ਜਿਹੜਾ ਪਹਿਲਾ ਕੁੰਡਾ ਆਪਾਂ ਇਹਨੂੰ ਸਿੱਧਾ ਬਣਾਵਾਂਗੇ, ਫਿਰ ਸਿੱਧਾ, ਪਹਿਲਾਂ ਸਿੱਧਾ, ਫਿਰ ਉਲਟਾ, ਸਿੱਧਾ, ਉਲਟਾ ਤੇ ਲਾਸਟ ਤੇ ਵੀ ਆਪਣਾ ਕੁੰਡਾ ਜਿਹੜਾ ਸਿੱਧਾ ਆ ਜਾਊਗਾ। ਇਹ ਅੱਗੇ ਮੈਂ ਤੁਹਾਨੂੰ ਜਿਹੜਾ ਬਣਾ ਕੇ ਦਿਖਾਉਣੀ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਦੋ ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। 10 ਨੰਬਰ ਸਲਾਈਆਂ ਤੇ ਮੈਂ ਇਹਨੂੰ ਬਣਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪਸੰਦ ਦੇ ਹਿਸਾਬ ਨਾਲ ਲੈ ਲੈਣੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲੋ ਫਿਰ ਆਪਾਂ ਸ਼ੁਰੂ ਕਰੀਏ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਜਿਹੜਾ ਆਪਾਂ ਬਾਰਡਰ ਬਣਾਉਣਾ, ਉਹ ਆਪਾਂ ਉਲਟੇ ਸਿੱਧੇ ਦਾ ਬਾਰਡਰ ਬਣਾਉਣਾ, ਤਾਂ ਜਿਹੜਾ ਅੱਗੇ ਜਾ ਕੇ ਆਪਣਾ ਡਿਜ਼ਾਈਨ ਆ ਉਹ ਸੈੱਟ ਹੋ ਜਾਂਦਾ। ਨੀਚੇ ਜਦੋਂ ਆਪਾਂ ਬਾਰਡਰ ਬਣਾਉਣਾ, ਉਲਟੇ ਸਿੱਧੇ ਦਾ ਬਾਰਡਰ ਜਿਵੇਂ ਆਪਾਂ ਬਣਾਉਣੇ ਆ ਉਸੇ ਤਰ੍ਹਾਂ ਬਣਾਉਣਾ, ਪਰ ਆਪਾਂ ਇੱਕ ਗੱਲ ਦਾ ਧਿਆਨ ਰੱਖਣਾ, ਦੋਨਾਂ ਕੰਨੀਆਂ ਤੇ ਆਪਣੇ ਸਿੱਧੇ ਕੁੰਡੇ ਆਉਣੇ ਚਾਹੀਦੇ ਆ। ਜਿਵੇਂ ਆਪਾਂ ਇੱਥੇ ਸਿੱਧੇ ਕੁੰਡੇ ਤੋਂ ਸਟਾਰਟਿੰਗ ਕਰਾਂਗੇ, ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ ਤੇ ਲਾਸਟ ਤੇ ਵੀ ਜਿਹੜਾ ਆਪਣਾ ਸਿੱਧਾ ਕੁੰਡਾ ਆਉਣਾ ਚਾਹੀਦਾ। ਜਿਹੜਾ ਆਪਣਾ ਫਿਰ ਡਿਜ਼ਾਈਨ ਆ ਉਹ ਅੱਗੇ ਸੈੱਟ ਹੋ ਜਾਂਦਾ, ਕਿਉਂਕਿ ਜਿਹੜਾ ਆਪਣਾ ਡਿਜ਼ਾਈਨ ਹੈ ਕੁਝ ਇਸੇ ਤਰ੍ਹਾਂ ਦਾ ਹੀ ਡਿਜ਼ਾਈਨ ਹੈ। ਤਾਂ ਜਿਹੜਾ ਆਪਾਂ ਪਹਿਲਾਂ ਇਸ ਤਰ੍ਹਾਂ ਦਾ ਬਾਰਡਰ ਬਣਾਉਣਾ, ਇੱਕ ਸਿਲਾਈ ਮੈਂ ਤੁਹਾਨੂੰ ਕੰਪਲੀਟ ਕਰਕੇ ਦਿਖਾ ਦਿੰਨੀ ਹੈ ਬਾਰਡਰ ਦੀ। ਇੱਕ ਸਿੱਧੇ ਪਾਸੇ ਤੋਂ ਸਿਲਾਈ ਤੇ ਇੱਕ ਉਲਟੇ ਪਾਸੇ ਤੋਂ। ਕੁੰਡੇ ਪਾਉਣ ਤੋਂ ਬਾਅਦ ਪਹਿਲਾਂ ਆਪਾਂ ਜਿਹੜਾ ਸਿੱਧਾ ਕੁੰਡਾ ਬਣਾਉਣਾ ਇਸ ਤਰ੍ਹਾਂ ਥ੍ਰੈਡ ਕਰਨਾ ਅੱਗੇ, ਫਿਰ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ, ਉਲਟਾ। ਬਾਕੀ ਆਪਣਾ ਬਾਰਡਰ ਉਸੇ ਤਰ੍ਹਾਂ ਦਾ ਹੀ ਹੈ। ਇੱਕ ਉਲਟੇ ਸਿੱਧੇ ਦੀ ਸਿਲਾਈ ਜਿਹੜੀ ਆਪਾਂ ਬਣਾਉਣੀ ਉਸੇ ਤਰ੍ਹਾਂ ਬਣਾਉਣੀ ਹੈ, ਉਲਟਾ, ਤੇ ਲਾਸਟ ਤੇ ਵੀ ਆਪਣਾ ਸਿੱਧਾ ਕੁੰਡਾ ਆ ਗਿਆ। ਇਹ ਗੱਲ ਦਾ ਆਪਾਂ ਧਿਆਨ ਰੱਖਣਾ। ਉਲਟ ਪਾਸੇ ਤੋਂ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ, ਜਿਵੇਂ ਆਪਾਂ ਇਹ ਬਾਰਡਰ ਬਣਾਉਣੇ ਹੁੰਦੇ ਆ, ਜਿਹੜਾ ਉਧਰ ਸਿੱਧਾ ਇੱਧਰ ਬਣਾਵਾਂਗੇ ਉਲਟਾ, ਜਿਹੜਾ ਉਧਰ ਉਲਟਾ ਇੱਧਰ ਬਣੂਗਾ ਸਿੱਧਾ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਉਸੇ ਤਰ੍ਹਾਂ ਉਲਟੀ ਸਿਲਾਈ 'ਚ ਆਪਾਂ ਬਣਾਉਣਾ। ਜਦੋਂ ਆਪਾਂ 4 ਦੇ ਮਲਟੀਪਲ ਇੱਕ ਕੁੰਡਾ ਵਾਧੂ ਲਵਾਂਗੇ ਤਾਂ ਆਪਣਾ ਜਿਹੜਾ ਬਾਰਡਰ ਵੀ ਸੈੱਟ ਹੋ ਜਾਊਗਾ ਇਸ ਤਰ੍ਹਾਂ ਤੇ ਡਿਜ਼ਾਈਨ ਵੀ ਸੈੱਟ ਹੋ ਜਾਊਗਾ। ਬਸ ਆਪਾਂ ਇਸੇ ਗੱਲ ਦਾ ਧਿਆਨ ਰੱਖਣਾ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਉਣਾ ਤੇ ਲਾਸਟ ਵਾਲਾ ਸਿੱਧਾ ਬਣਾਉਣਾ। ਇਹ ਤਾਂ ਹੋ ਗਈਆਂ ਆਪਣੇ ਬਾਰਡਰ ਦੀਆਂ ਸਲਾਈਆਂ। ਜਿੰਨਾ ਚੌੜਾਈ 'ਚ ਤੁਸੀਂ ਰੱਖਣਾ ਹੋਊਗਾ ਬਾਰਡਰ ਤਾਂ ਇਹਨੂੰ ਰੱਖ ਲੈਣਾ। ਉਸ ਤੋਂ ਬਾਅਦ ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਨ ਜਾ ਰਹੇ ਹਾਂ। ਜਿਹੜਾ ਆਪਣਾ ਡਿਜ਼ਾਈਨ ਆ ਚਾਰ ਚਾਰ ਕੁੰਡਿਆਂ ਦਾ। ਹੁਣ ਜਿਹੜਾ ਆਪਣਾ ਸਿੱਧਾ ਕੁੰਡਾ ਇਹਨੂੰ ਆਪਾਂ ਉਤਾਰੋ, ਚਾਹੇ ਇਹਨੂੰ ਸਿੱਧਾ ਬਣਾ ਲਓ। ਤਾਂ ਮੈਂ ਜਿਹੜਾ ਇਹਨੂੰ ਸਿੱਧਾ ਬਣਾਉਂਗੀ ਇਸ ਤਰ੍ਹਾਂ। ਇਹ ਆਪਾਂ ਸਿੰਪਲ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ। ਹੁਣ ਆਪਣਾ ਚਾਰ ਕੁੰਡਿਆਂ ਵਾਲਾ ਡਿਜ਼ਾਈਨ ਆ ਗਿਆ। ਤਿੰਨ ਕੁੰਡੇ ਬਣਾਵਾਂਗੇ ਆਪਾਂ ਉਲਟੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਦੋਂ ਸਿੱਧਾ ਕੁੰਡਾ ਬਣਾਉਣਾ ਤਾਂ ਆਪਾਂ ਇਸ ਤਰ੍ਹਾਂ ਨਹੀਂ ਬਣਾਉਣਾ ਇਹਨੂੰ, ਜਿਵੇਂ ਆਪਾਂ ਸਿੰਪਲ ਕੁੰਡਾ ਬਣਾਉਣੇ ਆ। ਹੁਣ ਆਪਾਂ ਇਹਨੂੰ ਇਹ ਨੀਚੇ ਵਾਲੇ ਹੋਲ ਚੋਂ, ਜਿਹੜਾ ਆਪਾਂ ਨੂੰ ਇਹ ਹੋਲ ਦਿਖਾਈ ਦਿੰਦਾ, ਇਹ ਕੁੰਡੇ ਦਾ ਜਿਹੜਾ ਹੋਲ ਹੈ ਇਸ ਤਰ੍ਹਾਂ, ਇਹਦੇ ਵਿੱਚ ਦੀ ਸਿੱਧਾ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ। ਇਹੀ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ। ਜਦੋਂ ਆਪਾਂ ਇਸ ਤਰ੍ਹਾਂ ਦਾ ਬਾਰਡਰ ਬਣਾਇਆ ਹੋਊਗਾ ਤਾਂ ਨੀਚੇ ਜਿਹੜਾ ਸਿੱਧਾ ਕੁੰਡਾ ਆ ਰਿਹਾ ਹੈ ਤਾਂ ਡਿਜ਼ਾਈਨ ਆਪਣਾ ਸੈੱਟ ਹੁੰਦਾ ਜਾਊਗਾ। ਥ੍ਰੈਡ ਕਰਾਂਗੇ ਅੱਗੇ। ਹੁਣ ਤਿੰਨ ਕੁੰਡੇ ਬਣਾਵਾਂਗੇ ਉਲਟੇ, ਫਿਰ ਉਸੇ ਤਰ੍ਹਾਂ 1, 2, 3। ਥ੍ਰੈਡ ਕਰਾਂਗੇ ਪਿੱਛੇ। ਹੁਣ ਫਿਰ ਆਪਣਾ ਸਿੱਧਾ ਕੁੰਡਾ ਆ ਗਿਆ ਬਾਰਡਰ ਵਾਲਾ। ਤਾਂ ਜਿਹੜਾ ਆਪਣਾ ਅੱਗੇ ਡਿਜ਼ਾਈਨ ਹੈ ਇਹ ਜਦੋਂ ਬਣੂਗਾ ਤਾਂ ਸਿੱਧੇ ਕੁੰਡੇ ਤੇ ਡਿਜ਼ਾਈਨ ਹੈ ਜਿਹੜਾ ਸੈੱਟ ਹੁੰਦਾ ਜਾਂਦਾ ਹੈ। ਫਿਰ ਉਸੇ ਤਰ੍ਹਾਂ ਨੀਚੇ ਵਾਲੇ ਹੋਲ ਚੋਂ ਸਿੱਧਾ ਕੁੰਡਾ ਬਣਾ ਲੈਣਾ ਇਸ ਤਰ੍ਹਾਂ। ਚਾਰ ਕੁੰਡੇ ਹੋ ਗਏ। ਥ੍ਰੈਡ ਕਰਾਂਗੇ ਅੱਗੇ, ਫੇਰ ਤਿੰਨ ਕੁੰਡੇ ਉਲਟੇ, 1, 2, 3, ਥ੍ਰੈਡ ਕਰਾਂਗੇ ਪਿੱਛੇ, ਫੇਰ ਆਪਣਾ ਇਹ ਸਿੱਧਾ ਕੁੰਡਾ ਆ ਗਿਆ। ਨੀਚੇ ਵਾਲੇ ਹੋਲ ਚੋਂ ਇਸ ਤਰ੍ਹਾਂ ਬਣਾ ਲੈਣਾ, ਚਾਰ ਕੁੰਡੇ ਹੋ ਗਏ। ਫੇਰ ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, 1, 2, 3, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਫੇਰ ਸਿੱਧੇ ਕੁੰਡੇ ਆ ਗਏ ਆਪਣੇ ਇਸ ਤਰ੍ਹਾਂ। ਜਿਹੜਾ ਆਪਣਾ ਨੀਚੇ ਵਾਲਾ ਇਹ ਸਿੱਧਾ ਕੁੰਡਾ ਹੈ, ਨੀਚੇ ਵਾਲੇ ਹੋਲ ਚੋਂ ਸਿੱਧਾ ਕੁੰਡਾ ਬਣਾ ਲਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, 1, 2, 3, ਲਾਸਟ ਵਾਲਾ ਕੁੰਡਾ ਫੇਰ ਉਸੇ ਤਰ੍ਹਾਂ ਸਿੰਪਲ ਸਿੱਧਾ ਬਣਾ ਦਿਆਂਗੇ ਇਸ ਤਰ੍ਹਾਂ। ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆਪਾਂ ਪਹਿਲੀ ਸਿਲਾਈ ਤੇ ਬਣਾ ਕੇ ਕੰਪਲੀਟ ਕਰ ਲੈਣਾ। ਦੂਸਰੀ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ। ਦੋ ਸਲਾਈਆਂ ਦਾ ਹੀ ਆਪਣਾ ਡਿਜ਼ਾਈਨ ਹੈ ਇਹ, ਦੂਸਰੀ ਤੇ ਲਾਸਟ ਸਿਲਾਈ। ਹੁਣ ਇੱਕ ਕੁੰਡਾ ਜਿਹੜਾ ਆਪਾਂ ਉਧਰ ਸਿੱਧਾ ਬਣਾਇਆ ਸੀ, ਇਹਨੂੰ ਚਾਹੇ ਤੁਸੀਂ ਉਤਾਰੋ, ਚਾਹੇ ਇਸ ਤਰ੍ਹਾਂ ਉਲਟਾ ਬਣਾ ਲਓ। ਹੁਣ ਜਿਹੜੇ ਤਿੰਨ ਕੁੰਡੇ ਉਧਰ ਉਲਟੇ ਬਣਾਏ ਆ, ਇਹਨਾਂ ਵਿੱਚੋਂ ਆਪਾਂ ਇੱਕ ਕੁੰਡਾ ਤਾਂ ਬਣਾ ਲਾਂਗੇ ਸਿੱਧਾ, ਇੱਕ ਬਣਾ ਲਾਂਗੇ ਉਲਟਾ, ਇੱਕ ਬਣਾ ਲਾਂਗੇ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਜਿਹੜਾ ਹੁਣ ਇਹ ਉਧਰ ਕੁੰਡਾ ਸਿੱਧਾ ਬਣਾਇਆ, ਇਹਨੂੰ ਬਣਾ ਲਾਂਗੇ ਉਲਟਾ। ਚਾਰ ਕੁੰਡੇ ਹੋ ਗਏ। ਚਾਰ ਚਾਰ ਕੁੰਡਿਆਂ ਦਾ ਇਹੀ ਆਪਾਂ ਡਿਜ਼ਾਈਨ ਇੱਧਰ ਬਣਾਉਂਦੇ ਜਾਣਾ। ਜਿਹੜੇ ਤਿੰਨ ਕੁੰਡੇ ਬਣਾਏ ਆ, ਉਹਨਾਂ ਵਿੱਚ ਇੱਕ ਸਿੱਧਾ, ਉਲਟਾ, ਸਿੱਧਾ, ਫਿਰ ਜਿਹੜਾ ਉਧਰ ਸਿੱਧਾ ਕੁੰਡਾ ਬਣਾਇਆ ਉਹਨੂੰ ਬਣਾ ਲਾਂਗੇ ਉਲਟਾ। ਫਿਰ ਉਸੇ ਤਰ੍ਹਾਂ ਸਿੱਧਾ, ਉਲਟਾ, ਸਿੱਧਾ, ਉਲਟਾ, ਚਾਰ ਕੁੰਡੇ ਹੋ ਗਏ। ਥ੍ਰੈਡ ਕਰਾਂਗੇ ਪਿੱਛੇ, ਸਿੱਧਾ, ਉਲਟਾ, ਸਿੱਧਾ, ਉਲਟਾ, ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਸਿੱਧਾ, ਉਲਟਾ, ਸਿੱਧਾ, ਉਲਟਾ, ਚਾਰ ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਸਿੱਧਾ, ਉਲਟਾ, ਸਿੱਧਾ, ਉਲਟਾ। ਤਾਂ ਇਹ ਦੋ ਸਲਾਈਆਂ ਡਿਜ਼ਾਈਨ ਦੀਆਂ ਬਾਰ-ਬਾਰ ਆਪਾਂ ਰਿਪੀਟ ਕਰਦੇ ਜਾਵਾਂਗੇ। ਅੱਗੇ ਆਪਣਾ ਜਿਹੜਾ ਉੱਪਰ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਇਹ ਥੋੜ੍ਹਾ ਜਿਹਾ ਡਿਜ਼ਾਈਨ ਹੈ ਜਿਹੜਾ ਮੈਂ ਹੋਰ ਬਣਾ ਲੈਂਦੀ ਹਾਂ, ਫਿਰ ਤੁਹਾਨੂੰ ਬਣਾ ਕੇ ਦਿਖਾਉਣੀ ਆ। ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਉਸੇ ਤਰ੍ਹਾਂ ਸ਼ੁਰੂ ਕਰ ਲੈਣੀ ਹੈ। ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਤਿੰਨ ਉਲਟੇ, ਫਿਰ ਸਿੱਧਾ ਕੁੰਡਾ ਨੀਚੇ ਵਾਲੇ ਹੋਲ 'ਚੋਂ। ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਸ਼ੁਰੂ ਕਰ ਲੈਣੀ ਹੈ, ਠੀਕ ਹੈ।
ਇਸ ਤਰ੍ਹਾਂ ਮੈਂ ਤੁਹਾਨੂੰ ਥੋੜ੍ਹੀ ਸਿਲਾਈ ਸ਼ੁਰੂ ਕਰਕੇ ਦਿਖਾ ਦਿੰਦੀ ਹਾਂ। ਸਿੱਧਾ ਕੁੰਡਾ ਬਣਾ ਲਿਆ, ਕੰਨੀ ਵਾਲਾ ਕੁੰਡਾ ਹੈ, ਅੱਗੇ ਆਪਣਾ ਚਾਰ ਕੁੰਡਿਆਂ ਦਾ ਡਿਜ਼ਾਈਨ ਸ਼ੁਰੂ ਹੋ ਜਾਊਗਾ। ਤਿੰਨ ਕੁੰਡੇ ਆ ਜਾਣਗੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਚੌਥਾ ਕੁੰਡਾ ਨੀਚੇ ਵਾਲੇ ਹੋਲ ਚੋਂ ਸਿੱਧਾ। ਇਸ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ ਆਪਾਂ। ਫਿਰ ਦੂਸਰੀ ਸਿਲਾਈ ਉਲਟ ਪਾਸੇ ਤੋਂ ਜਿਸ ਤਰ੍ਹਾਂ ਤੁਹਾਨੂੰ ਦੱਸੀ ਹੈ, ਇਹੀ ਦੋ ਸਿਲਾਈਆਂ ਆਪਾਂ ਬਾਰ-ਬਾਰ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਹੈ ਜਿਹੜਾ ਆਪਣਾ ਬਣਦਾ ਜਾਂਦਾ ਅੱਗੇ। ਹੁਣ ਜਦੋਂ ਦੋ ਸਿਲਾਈਆਂ ਆਪਾਂ ਡਿਜ਼ਾਈਨ ਦੀਆਂ ਜਿਹੜੀਆਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਜਿਹੜਾ ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਤਾਂ ਹੁਣ ਜਿਹੜਾ ਆਪਾਂ ਨੂੰ ਪਤਾ ਲੱਗਦਾ ਵੀ ਜਿਹੜਾ ਆਪਾਂ ਬਾਰਡਰ ਹੈ ਇਹ ਸਿੱਧੇ ਉਲਟੇ ਦਾ ਇਸ ਤਰ੍ਹਾਂ ਕਿਉਂ ਬਣਾਉਣਾ। ਸਿੱਧੇ ਕੁੰਡੇ ਉੱਪਰ ਇਸ ਤਰ੍ਹਾਂ ਸਿੱਧਾ ਕੁੰਡਾ ਬਣਦਾ ਗਿਆ, ਜਿਵੇਂ ਆਪਣੇ ਸਿੱਧੇ ਕੁੰਡੇ ਆ ਰਹੇ ਆ, ਤਾਂ ਅੱਗੇ ਜਿਹੜਾ ਆਪਣਾ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਬਣਦਾ ਜਾਂਦਾ ਹੈ। ਤੇ ਉਲਟੇ ਪਾਸੇ ਤੋਂ ਉਸੇ ਤਰ੍ਹਾਂ ਕੁੰਡੇ ਆਉਂਦੇ ਜਾਂਦੇ ਹੈ। ਇਹ ਕੁੰਡਾ ਉਲਟਾ ਸਿੱਧਾ ਉਲਟਾ ਸਿੱਧਾ ਉਲਟਾ ਸਿੱਧਾ, ਇਸ ਤਰ੍ਹਾਂ। ਇਹੀ ਦੋ ਸਿਲਾਈਆਂ ਆਪਾਂ ਅੱਗੇ ਰਿਪੀਟ ਕਰਦੇ ਜਾਵਾਂਗੇ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।